ਲਓ ਵੀ ਮਿੱਤਰੋ, ਬਾਈ ਜੰਟੇ ਕੋਲੇ ਪਹੁੰਚਿਆ, ਟਰੈਕਟਰਾਂ ਦੇ ਬਾਦਸ਼ਾਹ ਕੋਲੇ ਹੈ ਬਾਈ।
ਹੋਰ ਬਾਈ ਜੀ, ਕੀ ਹਾਲ ਨੇ ਜੱਸੀ?
ਹੋਰ ਠੀਕ ਠਾਕ ਆ ਬਾਈ?
ਬਹੁਤ ਵਧੀਆ, ਚੜ੍ਹਦੀ ਕਲਾ ਭਰਾ, ਤੂੰ ਸੁਣਾ।
ਚੱਲ ਚੜ੍ਹਦੀ ਕਲਾ ਹੀ ਚਾਹੀਦੀ ਹੈ ਬਾਈ। ਤੇ ਕਿੰਨੇ ਨਗ ਆ ਵੀਰੇ ਅੱਜ ਆਪਣੇ ਕੋਲੇ?
ਅੱਜ ਆਪਣੇ ਕੋਲ ਤਿੰਨ ਹੀ ਇੱਥੇ, ਤਿੰਨ ਹੀ ਨਗ ਆ ਵੀਰੇ।
ਤਿੰਨ ਨਗ ਆ ਹੈ। ਛੋਟੇ ਜਿਹੇ ਰੇਟਾਂ 'ਚ ਹੋਣਗੇ?
ਸਾਰੇ ਛੋਟੇ ਰੇਟ ਹੀ ਹੁੰਦੇ ਜੱਸੀ ਆਪਣੇ, ਆਪਣਾ ਰੇਟ ਹੀ ਨਹੀਂ ਵੱਡਾ ਹੁੰਦਾ ਵੀਰੇ।
ਹਾਂ ਬਿਲਕੁਲ, ਬਾਕੀ ਦੱਸਣ ਦੀ ਲੋੜ ਨਹੀਂ ਹੈ ਨਾ।
ਹਾਂ,
ਠੀਕ ਆ ਵੀਰੇ। ਤੇ ਆਹ ਸਵਰਾਜ 744 ਖੜਾ ਵੀਰੇ।
ਇਹ ਵੀਰੇ 2000 ਮਾਡਲ ਆਇਆ ਟਰੈਕਟਰ।
ਅੱਛਾ, ਇਹ 2000 ਮਾਡਲ ਆ।
ਹਾਂ, 2000 ਮਾਡਲ।
ਠੀਕ ਆ ਜੀ।
ਟਰੈਕਟਰ ਚੈੱਕ ਕਰਾ ਦੇ, ਇੰਜਨ ਗੇਅਰ ਦਾ ਪੂਰਾ ਚੰਗਾ, ਟਾਇਰ ਸਹੀ 45 ਕੁ ਪੈਸੇ ਆ ਟਰੈਕਟਰ ਦੇ ਮਗਰਲੇ।
ਅੱਛਾ, ਇੰਜਨ ਗੇਅਰ ਦਾ ਓਕੇ ਆ। ਆਹ 45 ਕੁ ਪੈਸੇ ਟਾਇਰ ਆ ਨਾ।
ਹਾਂ, ਓਕੇ ਆ, ਹਾਂ, ਸਾਫ ਸੁਥਰਾ ਟਰੈਕਟਰ ਆ।
ਬਾਕੀ ਰਿਮਾਂ ਰੂਮਾਂ ਤਾਂ ਬਹੁਤ ਸਾਫ਼ ਪਿਆ ਨਾ। ਠੀਕ ਆ। ਅਗਲੇ ਟਾਇਰ ਕਿਵੇਂ ਆ ਵੀਰੇ?
ਅਗਲੇ MRF ਦੇ ਹੈਗੇ ਅੱਧੇ ਕੁ।
ਅੱਧੇ ਕੁ ਟਾਇਰ ਆ ਹਨਾ।
ਹਾਂਜੀ ਵੀਰੇ, ਬਾਡੀ ਲਾਈਨ ਸਾਫ ਆ ਵੀਰੇ, ਐ ਮਾੜੀ ਮੋਟੀ ਹਲਕੀ ਫੁਲਕੀ ਟਚਿੰਗ ਹੁੰਦੀ ਆ ਤੇ ਹਲਕੀ ਫੁਲਕੀ ਹੈਗੀ ਆ, ਉਹ ਵੀ ਮਗਰਲੇ ਹਿੱਸੇ ਤੇ ਆ, ਤੇ ਹਾਂ ਮਗਰਲੇ ਹਿੱਸੇ ਤੇ ਆ ਜ਼ਿਆਦਾ।
ਬਾਕੀ ਬਾਡੀ ਲਾਈਨ ਦਾ ਓਰੀਜਨਲ ਆ ਸਾਰਾ। ਠੀਕ ਆ। ਹਲਕੀ ਫੁਲਕੀ ਹੁੰਦੀ ਆ ਨਾ। ਠੀਕ ਆ। ਅੱਛਾ, ਮਗਰਲੇ ਹਿੱਸੇ ਤੇ ਆ। ਠੀਕ ਆ, ਠੀਕ ਆ, ਠੀਕ ਆ।
ਮੂਹਰੋਂ ਤਾਂ ਟਰੈਕਟਰ ਚੱਲ ਜਾਂਦਾ, ਮਗਰੋਂ ਬਾਹਰ ਬੂਰ ਖੜਦੇ ਰਹਿੰਦੇ ਨੇ।
ਹਾਂ, ਮਗਰਲੇ ਹਿੱਸੇ ਤੇ ਆ, ਹਲਕੀ ਫੁਲਕੀ ਇੱਥੇ ਹੀ ਹੋ ਦੱਸ ਕੇ ਹੀ ਹੋ ਜੋ ਕੁਛ ਹੋ ਹਨਾ।
ਹਾਂ, ਤੇ ਆ ਉੱਤੇ ਟਾਪੇ ਤੇ। ਹਾਂਜੀ ਵੀਰੇ, ਬਾਕੀ ਇੰਜਨ ਗੇਅਰ ਦਾ ਪੂਰਾ ਚੰਗਾ ਟਰੈਕਟਰ,
ਹਾਂ, ਬਾਕੀ ਮੇਨ ਗੱਲ ਆ ਇੰਜਨ ਗੇਅਰ ਦੀ ਹਨਾ ਬਾਈ ਜੀ।
ਇੰਜਨ ਗੇਅਰ ਪੂਰਾ ਚੰਗਾ ਜੀ।
ਬਾਕੀ ਵਾਹ ਕੇ ਚੈੱਕ ਕਰਕੇ ਲਿਆ ਸਕਦੇ ਆ।
ਸਰਵਿਸ ਨਵੀਂ ਆ ਜੱਸੀ ਇਹਦੀ, ਮੂਹਰਲੀ ਜੋੜੀ ਪਾ ਕੇ ਦਵਾਂਗੇ, ਮੂਹਰਲੀ ਐਮਆਈ ਪਾਵਾਂਗੇ।
ਠੀਕ ਆ ਵੀਰੇ। ਅੱਛਾ, ਆਹ ਜੋੜੀ ਪਾ ਕੇ ਦੇਵਾਂਗੇ।
ਹਾਂ, ਮੂਹਰਲੀ ਜੋੜੀ ਹੈਗੀ ਪਈ ਘਰੇ, ਪਾ ਦਾਂਗੇ, ਪਾ ਦਾਂਗੇ, ਥੋੜੀ ਕੋਸ਼ਿਸ਼ ਕਰ।
ਅੱਛਾ, ਘਰੇ ਪਈ ਆ ਜੋੜੀ, ਪਾ ਕੇ ਦੇਵਾਂਗੇ। ਠੀਕ ਆ ਜੀ। ਬਾਕੀ ਬਾਡੀ ਲਾਈਨ ਦਾ ਸੋਹਣਾ ਪਿਆ ਟਰੈਕਟਰ ਹਨਾ, ਸਾਫ ਸੁਥਰਾ ਟਰੈਕਟਰ ਪਿਆ।
ਬਾਕੀ ਟਰੈਕਟਰ ਸਾਫ ਸੁਥਰਾ ਪੂਰਾ ਯਾਰ ਬਾਈ।
ਲਓ ਵੀ ਮਤਲਬ ਪੈਰ ਪੁਰ ਦਾਨਾਂ ਦਾ ਬਹੁਤ ਚੰਗਾ ਟਰੈਕਟਰ ਪਿਆ ਕਹਿਣ ਦਾ ਮਤਲਬ, ਤੇ ਰੰਗ ਪੇਂਟ ਦਾ ਵੀ ਓਰੀਜਨਲ ਹੀ ਹੈ ਨਾ ਬਾਈ ਜੀ।
ਹਾਂਜੀ, ਰੰਗ ਪੇਂਟ ਦਾ ਵੀ ਸਾਫ ਆ ਵੀਰੇ,
ਠੀਕ ਆ ਜੀ। ਤੇ ਆ ਬੰਪਰ ਵੀਰੇ?
ਨਵਾਂ ਨਵਾਂ ਲੱਗਾ ਉਹਦਾ ਛੋਟਾ ਲੱਗਾ ਸੀ, ਡਬਲ ਆਇਆ।
ਅੱਛਾ, ਬੰਪਰ ਨਵਾਂ ਵਾ। ਠੀਕ ਆ, ਠੀਕ ਆ। ਲਓ ਮੇਰਾ ਡਬਲ ਕਲੱਚ ਹੈ ਨਾ,
ਹਾਂ, ਡਬਲ ਕਲੱਚ, 6 ਝਰੀ ਆ।
6 ਝਰੀ ਆ, ਡਬਲ ਕਲੱਚ ਹੈ ਨਾ।
ਹਾਂਜੀ ਵੀਰੇ,
ਤੇ 2000 ਮਾਡਲ, ਕੀ ਡਿਮਾਂਡ ਆ ਬਈ ਜੰਟੇ ਦੀ?
ਡਿਮਾਂਡ ਤਾਂ ਊਂ ਤਾਂ ਕਰਦਾ ਮੈਂ 1,95,000 ਰੁਪਏ ਜੱਸੀ।
195।
ਹਾਂ, ਤੇਰੀ ਵੀਡੀਓ ਦੇਖ ਕੇ 1.70 ਦਾ ਟਰੈਕਟਰ ਦੇ ਦਾਂ, 1.70 ਦਾ ਲੈ ਜਾ।
ਠੀਕ ਆ। 170 ਦਾ, 25,000 ਰੁਪਏ ਛੱਡਤਾ।
ਮੈਂ ਕਹਿੰਦਾ ਕੋਈ ਇਦੂੰ ਸਸਤਾ ਹੁਣ 44 ਨਹੀਂ ਮਿਲਦਾ ਡਬਲ ਕਲੱਚ, ਠੀਕ ਹੈ ਨਾ?
ਨਹੀਂ ਮਿਲਦਾ, ਨਹੀਂ ਮਿਲਦਾ ਵੀਰੇ।
ਅੱਗੇ ਆਪਾਂ ਉੱਚੇ ਰੇਟਾਂ ਵਾਲੇ ਵੇਚਦੇ ਆ, ਹੁਣ ਛੋਟੇ ਰੇਟ 'ਚ ਆ।
ਲਓ ਵੀ ਮਿੱਤਰੋ, ਹਾਂ 170 ਵਿੱਚ ਬਹੁਤ ਜਾਇਜ਼ ਰੇਟ ਆ ਹਨਾ।
ਹਾਂ, ਬਿਲਕੁਲ ਜਾਇਜ਼ ਵੀਰੇ। ਇਹ ਪਰ ਨੰਬਰ HR number Punjab ਨਾ ਹੋਇਆ ਵਾ, ਪੰਜਾਬ ਨਾ ਹੋਇਆ ਵਾ।
ਬਾਕੀ ਜੋੜੀ ਆਪਾਂ ਲਾ ਕੇ ਦੇਵਾਂਗੇ। ਅੱਛਾ, ਪੰਜਾਬ ਨਾ ਹੋਇਆ। ਠੀਕ ਆ, ਜੋੜੀ ਲਾ ਕੇ ਹੀ ਆਪਾਂ ਦੇਵਾਂਗੇ ਨਾਲ।
ਜੋੜੀ ਲਾ ਕੇ ਦਵਾਂਗੇ ਮੂਹਰਲੀ ਜੋੜੀ। ਹਾਂ, ਜੋੜੀ ਲਾ ਕੇ, ਜੋੜੀ ਘਰੇ ਪਈ ਆ, ਲਾਉਣ ਵਾਲੀ ਸੀ, ਅੱਜ ਟਰੈਕਟਰ ਮੰਡੀ ਆ ਗਿਆ ਕਰਕੇ।
170 ਦਾ ਜੋੜੀ ਲਾ ਕੇ। ਠੀਕ ਆ, ਬਿਲਕੁਲ ਜਾਇਜ਼ ਰੇਟ ਆ ਹੈ।
ਹਾਂ, ਬਿਲਕੁਲ ਜਾਇਜ਼ ਵੀਰੇ।
ਠੀਕ ਆ ਵੀਰੇ।
ਅੱਗੇ ਸੋਨਾਲੀਕਾ 35।
ਸੋਨਾਲੀਕਾ। ਅੱਛਾ, ਆਹ ਖੜਾ ਹੈ 35।
ਹਾਂ, 2007 ਮਾਡਲ, ਡਬਲ ਕਲੱਚ, 6 ਝਰੀ ਹੈ।
ਠੀਕ ਹੈ, ਇਹਦੇ ਬਾਰੇ ਵੇਰਵਾ ਬਾਈ ਵੀਰੇ? ਇਹ ਵੀ ਨਗੀਨਾ ਪੀਸ ਹੈ।
ਇਹ ਵੀ ਨਗੀਨਾ ਹੀ ਹੈ, 6 ਝਰੀ, ਡਬਲ ਕਲੱਚ ਆ।
ਠੀਕ ਆ, ਇਹ ਵੀ 6 ਚੇਰੇ ਡਬਲ ਕਲੱਚ ਹੈ। ਠੀਕ ਆ, ਠੀਕ ਆ। ਬਾਕੀ ਬਾਡੀ ਲਾਈਨ ਦਾ ਰੀਜਨਲ ਹੈ ਵੀਰੇ ਇਹ।
ਬਾਡੀ ਲਾਈਨ ਤਾਂ ਸਾਰਾ ਰੀਜਨਲ ਆ ਵੀਰੇ ਟਰੈਕਟਰ, ਉੱਤੋਂ ਸ਼ੋਅ ਵੀ ਵਧੀਆ ਸਾਫ ਪਈ ਆ, ਮਗਰੋਂ ਮਗਾੜ ਹਲਕੇ ਫੁਲਕੇ ਹੈਗੇ ਆ,
ਠੀਕ ਆ। ਅੱਛਾ, ਮਗਰਾੜ ਹਲਕੇ ਫੁਲਕੇ ਹੈਗੇ, ਸ਼ੋਅ ਦਾ ਰੀਜਨਲ ਆ ਹਨਾ।
ਸ਼ੋਅ ਰੀਜਨਲ ਆ। ਹਾਂ,
ਠੀਕ ਆ। ਬਾਕੀ ਬੈਟਰੀ ਬੂਟਰੀ ਓਕੇ ਆ ਹਨਾ ਜਮਾ।
ਬੈਟਰੀ ਨਵੀਂ ਰਖਾ ਕੇ ਦਵਾਂ ਏਜੰਸੀ ਜਮਾ।
ਅੱਛਾ, ਨਵੀਂ ਰਖਾ ਕੇ ਦੇ।
ਹਾਂ, ਜਮਾ ਨਵੀਂ ਹੋਊਗੀ, ਜਮਾ ਨਵੀਂ ਵੀਰੇ, ਕਾਰਡ ਵੀ ਅਗਲੇ ਦੇ ਨਾਂ ਦਾ ਹੋ ਜਾਊਗਾ।
ਅੱਛਾ, ਜਮਾ ਨਵੀਂ ਹੋਊਗੀ। ਠੀਕ ਹੈ। ਪੈਰ ਪੁਰ ਦਾਨਾਂ ਦਾ ਬਹੁਤ। ਠੀਕ ਆ ਵੀਰੇ। ਤੇ ਟਾਇਰਾਂ ਦੀ ਜੇ ਗੱਲ ਕਰੀਏ ਵੀਰੇ?
ਟਾਇਰ ਮਗਰਲੇ ਹੈਗੇ ਆ 75 ਤੋਂ 80 ਪੈਸੇ ਗੁੱਡੀਅਰ ਦੇ।
ਆਹ ਗੁੱਡੀਅਰ ਦੇ ਕੰਪਨੀ ਦੇ ਟਾਇਰ ਆ ਹਨਾ।
ਹਾਂ, ਚਾਰੇ ਟਾਇਰ ਮੂਹਰਲੇ MRF ਦੇ ਵੀਰੇ, 60 ਕੁ ਪੈਸੇ, ਤੇ ਮੂਹਰਲੇ MRF ਚ, ਮਗਰਲੇ ਗੁੱਡੀਅਰ ਦੇ, ਪੱਕੇ ਚਾਰੇ ਟਾਇਰ।
ਠੀਕ ਆ। ਪੱਕੇ ਟਾਇਰ ਆ ਚਾਰੇ ਟਾਇਰ ਹਨਾ। ਤੇ ਬਾਕੀ ਦੇਖ ਸਕਦੇ ਮਿੱਤਰੋ, ਰਿਮਾਂ ਰੁਮਾਂ ਦਾ ਬਹੁਤ ਚੰਗਾ ਟਰੈਕਟਰ ਪਿਆ। ਕਿੰਨਾ ਮਾਡਲ ਦੱਸਿਆ ਵੀਰੇ ਇਹ?
2007।
2007। ਇਹਦੀ ਕੀ ਡਿਮਾਂਡ ਆ ਬਈ ਜੰਟੇ?
ਇਹ ਟਰੈਕਟਰ ਦੇ ਦਾਂਗੇ ਯਾਰ ਵੇਚਣ ਦਾ ਇੱਕ ਮੁੱਲ ਤਾਂ ਊਂ ਕਰਦਾ ਇਹਦਾ 2 ਲੱਖ ਰੁਪਏ।
2 ਲੱਖ।
ਹਾਂ, 1,75,000 ਦਾ ਇਹ ਵੀ ਦੇ ਦਾਂਗੇ, 1,75 ਦਾ।
ਠੀਕ ਆ। 175 ਦਾ Full discount.
Double clutch tractor Jassi, ਕਿਹਨੇ ਦੇਣਾ, ਅੱਗੇ ਆਪਾਂ ਦੂਜੇ ਵੇਚੀ ਜਾਂਦੇ ਆ।
ਆਹ ਤਾਂ ਰੇਟ ਹੀ ਬਹੁਤ ਜਾਇਜ਼ ਦੇਦਾ ਹੈ ਵੀਰੇ।
ਹਾਂ, ਬਿਲਕੁਲ ਜਾਇਜ਼ ਰੇਟ 'ਚ।
ਲਓ ਵੀ ਮਿੱਤਰੋ, ਰੇਟ ਬਹੁਤ ਜਾਇਜ਼ 'ਚ ਆਹ ਟਰੈਕਟਰ, ਇਹੋ ਜਿਹਾ ਟਰੈਕਟਰ ਤੁਹਾਨੂੰ ਮਿਲਣਾ ਨਹੀਂ ਜਾਂ ਛੋਟੇ ਰੇਟ 'ਚ ਮਿਲਣਾ ਇਹੋ ਜਿਹਾ ਟਰੈਕਟਰ। ਟਰੈਕਟਰ ਸਾਰਾ ਓਰੀਜਨਲ ਆ।
ਮੋਟੇ ਪਾਈਪਾਂ ਦੀ ਛਤਰੀ ਲੱਗੀ ਆ, 6 ਝਰੀ ਰੀਨ ਵਾਲਾ, ਡਬਲ ਕਲੱਚ ਆ।
ਹਾਂ, ਆਹ ਤਾਂ ਮੈਂ ਨਿਗਾਹ ਹੀ ਨਹੀਂ ਮਾਰੀ ਹੈ।
ਹਾਂ, ਟਰੈਕਟਰ ਪੂਰਾ ਸੁਥਰਾ ਵੀਰੇ, ਬਾਕੀ ਚਲਾਵਾ ਚਲੂਵਾ ਬਹੁਤ ਸੋਹਣਾ ਟਰੈਕਟਰ ਸਾਂਭਿਆ ਸਾਂਭ।
ਮੋਟੇ ਪਾਈਪਾਂ ਵਾਲੀ ਹੈ ਛਤਰੀ। ਹਾਂ, ਸਾਂਭਿਆ ਹੋਇਆ ਟਰੈਕਟਰ ਹੈ ਕਹਿਣ ਦਾ ਮਤਲਬ ਹੈ ਨਾ। ਲਓ ਵੀ ਮਿੱਤਰੋ, ਦੇ ਸਕਦੇ ਛੋਟੇ ਜਿਹੇ ਰੇਟ 'ਚ।
ਫਸਟ ਓਨਰ ਦਾ ਜੀ, ਜ਼ਿਮੀਂਦਾਰ ਦਾ ਟਰੈਕਟਰ ਆ।
ਅੱਛਾ, ਫਸਟ ਪਾਰਟੀ ਹੈ। ਠੀਕ ਆ। ਹੋਰ ਕਿਹੜਾ ਵੀਰੇ ਆਪਣੇ ਕੋਲੇ?
ਅੱਗੇ ਆਪਣੇ ਕੋਲ ਆ ਗਿਆ 7 ਫਾਰਮ
ਠੀਕ ਆ, ਟਰੈਕਟਰ ਆ ਵੀ ਬਹੁਤ ਚੰਗਾ ਪਿਆ ਹੈ।
2002 ਮਾਡਲ।
ਆਹ 2002।
ਹਾਂ, 2002,
ਠੀਕ ਆ। ਆਹ ਤਾਂ ਬਈ ਕੋਈ ਝਰੀਟ ਵੀ ਹੈ ਨਹੀਂ, ਫੁੱਲ ਸੋਹਣਾ ਟਰੈਕਟਰ ਹੈ।
ਸਾਫ ਸੁਥਰਾ ਫੁੱਲ ਸੋਹਣਾ ਟਰੈਕਟਰ ਹੈ। ਮਗਰਲੀ MRF ਦੀ ਜੋੜੀ ਨਵੀਂ ਆ, ਸਹੀ 95 ਪੈਸੇ ਆ ਹਨਾ, 95 ਪੈਸੇ, ਕਿਉਂਕਿ ਹਜੇ MRP ਘਸਿਆ ਉੱਤੋਂ।
ਹਾਂ, 95 ਪੈਸੇ। MRP ਦਾ ਹੈ, MRF ਦੀ ਜੋੜੀ ਹੈ।
MRP ਦੀ ਜੋੜੀ ਆ, ਮੂਹਰਲੀ ਅਪੋਲੋ ਦੀ 70 ਕੁ ਪੈਸੇ ਆ।
ਠੀਕ ਆ। ਅੱਛਾ, ਆਹ ਅਪੋਲੋ ਦੀ ਆ। ਬਾਕੀ ਵਾਡੀ ਲਾਈਨ ਦਾ ਦੇ ਸਕਦਾ ਮਿੱਤਰੋ, A to Z original tractor ਆ, ਜਿਵੇਂ ਉਹ ਪੇਂਟ ਲਿਆ ਉਵੇਂ ਛੱਡਿਆ ਹੋਇਆ ਆਪਣਾ।
ਥੱਲੋਂ ਬਾਡੀ ਬੋਡੀ ਚੈੱਕ ਕਰਾ ਜੱਸੀ। ਹਾਂ, ਉਵੇਂ ਉਵੇਂ ਉਵੇਂ।
ਠੀਕ ਆ, ਠੀਕ ਆ, ਠੀਕ ਆ।
ਬਾਕੀ ਸੈਂਸਰੀ ਸੁੰਸਰੀ ਸਾਰੀ ਜਗਦੀ ਆ ਇਹਦੀ।
ਅੱਛਾ, ਅਸੈਸਰੀ ਸਾਰੀ।
ਟਰੈਕਟਰ ਐ ਨਹੀਂ ਵੀ ਪੂਰਾ ਯਾਰ ਨਗੀਨੇ ਵਰਗਾ ਪਿਆ, ਤੈਨੂੰ ਪਤਾ 60 ਤਾਂ ਸੋਹਣਾ ਵਿਕਦਾ ਯਾਰ।
ਹਾਂ, ਖੋਲ ਕੇ ਦਿਖਾ। ਬਹੁਤ ਚੰਗਾ ਟਰੈਕਟਰ ਆ ਵੀਰੇ ਹੈ।
ਹਾਂ,
ਦੇਖ ਸਕਦਾ ਮਤਲਬ ਰੇਡੀਏਟਰ ਬਹੁਤ ਸਾਫ਼ ਪਿਆ ਹੈ ਨਾ ਵੀਰੇ, ਕੋਈ ਕਿਸੇ ਜੰਗ ਵਗੈਰਾ ਨਹੀਂ ਕਿਸੇ ਪਾਸੇ ਲੱਗਿਆ ਹੈ ਨਾ।
ਰੈਡੀ ਬਾਈ ਸਾਰਾ ਹੀ ਟਰੈਕਟਰ ਸਾਰਾ ਜੈਨੂੰ ਆਹ ਵੇਖ ਲਾ ਅੰਦਰ ਸਟਿੱਕਰ ਟੁੱਕਰ ਜਿਉਂ ਉਵੇਂ ਨਾਲ ਦੇ ਹੀ ਪਏ ਆ।
ਅੱਛਾ, ਉਵੇਂ ਹੀ ਪਏ ਆ।
ਹਾਂਜੀ ਵੀਰੇ,
ਲਓ ਮਤਲਬ ਲੁੱਟ ਲਓ ਮੇਲਾ, ਵੀ ਟਰੈਕਟਰ ਦੇ ਸਕਦਾ।
ਇਹਦੇ 'ਚ ਵੀ ਬੈਟਰੀ ਜਮਾਂ ਜੱਸੀ ਨਵੀਂ ਆ, ਬਿੱਲ ਵੀ ਕੱਟਿਆ ਜਮਾਂ, ਸਾਲ ਦੀ ਗਾਰੰਟੀ ਵਾਲੀ, ਪਾਵਰ ਜ਼ੋਨ ਦੀ ਸਾਲ ਦੀ ਗਾਰੰਟੀ ਵਾਲੀ ਬੈਟਰੀ ਵਿੱਚ।
ਇਹ ਬੈਟਰੀ ਦੀ। ਅੱਛਾ, ਬਿੱਲ ਵੀ ਕੱਟਿਆ ਪਿਆ।
ਹਾਂਜੀ ਹਾਂਜੀ ਵੀਰੇ,
ਠੀਕ ਆ। ਬਾਕੀ ਪੈਰ ਪੂਰ ਦਾਨਾਂ ਦਾ ਬਾਈ ਜਾਂਟੇ ਬਹੁਤ ਸਾਫ਼ ਪਿਆ ਹਨਾ।
ਬਈ ਰੰਗ ਰੁੰਗ ਉਵੇਂ ਹੀ ਪਿਆ ਟਰੈਕਟਰ ਦਾ ਸਾਫ।
ਠੀਕ ਆ। ਹੁੱਕ ਬਹੁਤ ਹੈਵੀ ਆ ਪਿੱਛੇ ਯਾਰ, ਬੈਕ ਸਾਈਡ ਹੈ ਨਾ।
ਮਗਰੋਂ ਚੈੱਕ ਕਰਾ
ਠੀਕ ਆ। ਲੈ
ਜੱਸੀ, ਐ ਨਹੀਂ ਹੈਗਾ ਕਿਸੇ ਪਾਸੋਂ ਖੁੰਝਿਆ ਟਰੈਕਟਰ, ਐਡੀ ਹੁੱਕ ਕੋਈ ਲਾਉਂਦਾ ਨਹੀਂਗਾ ਵੇਲਾ, ਇਹ 50 ਕਿਲੋ ਦੇ ਨੇੜੇ ਹੁੱਕ ਹੀ ਆ ਬਾਈ।
ਹੁੱਕ ਬਹੁਤ ਹੈਵੀ ਆ ਯਾਰ ਬਾਈ ਉਹ। ਹਾਂ, ਮੈਂ ਤਾਂ ਉਹੀ ਦੇਖੀ ਨਾ ਵੀ ਹੁੱਕ ਬਹੁਤ ਹੈਵੀ ਆ।
ਇਹ ਨਾ ਇਹ ਜਿਹੜਾ ਏਰੀਆ ਨਾ ਇੱਧਰਲਾ ਸੁਲਤਾਨਪੁਰ, ਉਹਦਾ ਗੰਨੇ ਗੁੰਨੇ ਦਾ ਕੰਮ ਲੈਂਦੇ ਆ, ਚੰਗਾ ਟਰੈਕਟਰ ਤੋਂ ਰੱਖਦੇ ਆ।
ਹਾਂ ਹਾਂ, ਚੰਗੇ ਟਰੈਕਟਰ ਰੱਖਦੇ ਨਾ।
ਸੀਟ ਬਿਲਕੁਲ ਨਵੀਂ ਪਈ।
ਸੀਟ ਬਿਲਕੁਲ ਨਵੀਂ ਹੈ ਨਾ।
ਹਾਂ, ਬਾਕੀ ਆ ਵੇਖ ਲਾ ਐਡਜਸਟੇਬਲ ਲੱਗੇ ਹੁੱਕਾਂ ਲੱਗੀਆਂ ਹੋਈਆਂ ਸਾਈਡ ਤੇ ਟਕਾਈਆਂ ਵੀ।
ਬਾਕੀ ਲੈਂਕਾ ਲੁੰਕਾ ਤਾਂ ਬਹੁਤ ਸੋਹਣਾ ਟਰੈਕਟਰ ਪਿਆ ਬਾਈ ਹੈ ਨਾ।
ਹਾਂਜੀ ਹਾਂਜੀ ਵੀਰੇ, ਇਹ 2002 ਬਾਈ, 2002।
ਕਿੰਨਾ ਮਾਡਲ ਦੱਸੇ ਵੀਰੇ ਜਾਂਟੇ? 2002। ਕੀ ਡਿਮਾਂਡ ਹੈ ਇਹਦੀ?
ਡਿਮਾਂਡ ਇਹਦੀ ਵੇਚਣ ਵਾਲੀ ਤਾਂ ਕਰਦਾ 2,10,000।
2.10।
ਹਾਂ, ਪਰ ਵੇਚਣ ਵਾਲਾ ਸਿੱਧਾ ਜਿਹਾ ਰੇਟ ਦੇ ਦੇਣਾ 1,85,000 ਦਾ।
ਕਿੱਥੋਂ ਤੱਕ ਛੱਡ ਦੋਗੇ?
ਹਾਂ ਨਾ, 1,85 ਦਾ।
1.85 ਦਾ।
ਹਾਂ ਨਾ, ਬਸ ਇਹ ਗਾਂਹ ਨਹੀਂ ਹੋਣਾ ਇਹਦੇ 'ਚ ਕੋਈ, ਇਹ ਗਾਂਹ ਨਹੀਂ ਹੋਣਾ।
ਇਹ 'ਚ ਫੁੱਲ ਡਿਸਕਾਊਂਟ ਹੀ ਲਾਤਾ ਹੈ, ਇਹ ਦੁਗਾ ਨਹੀਂ ਹੋਣਾ। ਹਾਂ, ਬਹੁਤ ਖਿੱਚ ਕੇ ਲਾਤਾ ਰੇਟ ਹੈ ਨਾ।
ਮੈਂ ਕਹਿੰਦਾ ਜਿਹੜਾ ਮਰਜ਼ੀ ਫੋਨ ਤੇ ਪਹਿਲਾਂ ਟਰੈਕਟਰ ਮੰਗਾ ਲਵੇ, ਚੀਜ਼ ਵਾਹ ਕੇ ਚੈੱਕ ਕਰ
ਵਾਹ ਕੇ ਚੈੱਕ ਕਰਕੇ ਲਿਆ ਹੱਥ। ਲਓ ਮਤਲਬ ਭਾਵੇਂ ਸਾਰੀ ਦਿਹਾੜੀ ਆਪਦਾ ਵਾਹ ਸਕਦਾ ਟਰੈਕਟਰ, ਤੁਸੀਂ ਦੇਖ ਸਕਦੇ ਸਾਰਾ ਓਰੀਜਨਲ ਟਰੈਕਟਰ ਆ। ਇਹੋ ਜਿਹੇ ਟਰੈਕਟਰ ਬਾਈ ਜੰਟੇ ਕੋਲੇ ਮਿਲਣਗੇ, ਛੋਟੇ ਰੇਟਾਂ ਵਿੱਚ ਮਿਲਣਗੇ। ਜੇ ਕਿਸੇ ਮੇਰੇ ਵੀਰ ਨੇ ਲੈਣਾ ਟਰੈਕਟਰ ਤੇ ਬਾਈ ਜੰਟੇ ਨੂੰ ਜਦੋਂ ਮਰਜ਼ੀ ਕਾਲ ਕਰ ਲੈ ਹੈ ਬਾਈ।
ਆ ਜਾਣੇ ਜੱਸੀ। ਕੱਲ ਨੂੰ ਤਿੰਨ ਚਾਰ ਟਰੈਕਟਰ ਆਪਣੇ ਕੋਲ ਹੋਰ ਆ ਜਾਣੇ।
ਅੱਛਾ, ਤਿੰਨ ਚਾਰ ਹੋਰ ਆ ਜਾਣੇ।
ਹਾਂ, ਤਿੰਨ ਚਾਰ ਟਰੈਕਟਰ ਹੋਣੇ, 3230 ਆ ਜਾਣਾ, 3610 ਆ ਜਾਣਾ, 575 ਆ ਜਾਣਾ, ਤਿੰਨ ਚਾਰ ਟਰੈਕਟਰ ਕੋਈ ਨਹੀਂ।
ਠੀਕ ਹੈ ਵੀਰੇ,
ਫਿਰ ਘਰੋਂ ਵੀਡੀਓ ਪਾਵਾਂਗੇ, ਟਰੈਕਟਰ ਸਾਰੇ ਦਿਖਾਵਾਂਗੇ।
ਠੀਕ ਹੈ ਵੀਰੇ, ਠੀਕ ਆ।
ਹਾਂਜੀ ਵੀਰੇ, ਆਹ ਹਫ਼ਤੇ ਦੇ ਵਿੱਚ ਵਿੱਚ ਚੰਗੇ ਟਰੈਕਟਰ।
ਓਕੇ ਵੀਰੇ। ਲਓ ਵੀ ਮਿੱਤਰੋ, ਟਰੈਕਟਰ ਇਹ ਵੀ ਵੀਰੇ ਬਹੁਤ ਸੋਹਣੇ ਆ ਟਰੈਕਟਰ ਹੈ ਨਾ।
ਹਾਂ ਜੀ, ਆਪਣੇ ਹਰ ਹਫ਼ਤੇ ਤਾਂ ਹੀ ਮਾਲ ਚੇਂਜ ਰਹਿੰਦਾ, ਆਪਾਂ ਛੋਟੇ ਰੇਟ ਲੈਣੇ ਆ ਤੇ ਚੰਗੇ ਰੇਟ ਲੈਣੇ ਆ, ਚੰਗੇ ਲੈਣੇ।
ਹਾਂ, ਚੰਗੇ ਟਰੈਕਟਰ ਹੁੰਦੇ। ਲੈ ਵੀਰੇ ਜੰਟੇ ਨੰਬਰ ਬੋਲ ਦਿਓ।
9501356301, 9501356301, ਪਿੰਡ ਲਵਾਰਾ, ਜ਼ਿਲ੍ਹਾ ਮੋਗਾ, ਅੰਮ੍ਰਿਤਸਰ ਰੋਡ ਤੇ ਪਿੰਡ ਆ ਜੀ।
ਪਿੰਡ ਲੋਹਾਰਾ, ਜ਼ਿਲ੍ਹਾ ਮੋਗਾ।
ਅੱਜ 11 ਤਰੀਕ ਆ ਬਾਈ, ਕਈ ਕਹਿ ਦਿੰਦੇ ਆ ਯਾਰ ਤੁਸੀਂ ਤਰੀਕ ਅੱਜ 11 ਤਰੀਕ ਆ।
ਲਓ ਵੀ ਮਿੱਤਰੋ, ਹਾਂ, ਇਹ ਵੀ ਗੱਲ ਆ ਵੀਰੇ। 11 ਤਰੀਕ 2026 ਹਨਾ, 2026 ਦੀ ਪਹਿਲੀ ਵੀਡੀਓ ਇਹ ਆਪਣੇ ਹਨਾ।
ਪਹਿਲਾ ਮਹੀਨਾ 2026। ਹਾਂਜੀ।
ਲਓ ਵੀ ਮਿੱਤਰੋ, ਲੁੱਟ ਲਓ ਮੇਲਾ, ਡਿਸਕਾਊਂਟ ਵੀ ਬਾਈ ਨੇ ਫੁੱਲ ਲਾਤੇ। 2026 ਚ ਯਾਨੀ ਕਿ ਆਪਾਂ ਪਟਾਕੇ ਹੀ ਪਾਉਣੇ ਆ।
ਹਾਂਜੀ।
ਲਓ ਮਿੱਤਰੋ,
ਪਟਾਕਿਆਂ 'ਚ ਹੀ ਰਹਿੰਦੇ ਕਿਉਂਕਿ ਆਪਾਂ ਰੇਟ ਛੋਟੇ ਲੈਣੇ ਹੁੰਦੇ ਆ।
ਛੋਟੇ ਰੇਟ ਲੈਣੇ ਹੁੰਦੇ ਆ। ਲਓ ਮਿੱਤਰੋ, ਦੱਬ ਕੇ ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਪੇਜ ਨੂੰ ਫੋਲੋ ਕਰ ਲਿਓ। ਧੰਨਵਾਦ।